ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਜੀ।
ਲਓ ਜੀ, ਅੱਜ ਆਪਾਂ ਵੀਡੀਓ ਬਣਾਉਂਦੇ ਹਾਂ ਖਾਣੇ ਦੀ, ਕੋਈ ਵੀਡੀਓ ਆਪਾਂ ਨਹੀਂ ਬਣਾਵਾਂਗੇ। ਅੱਜ ਆਪਾਂ ਬਣਾਵਾਂਗੇ ਵੀਡੀਓ ਸਾਫ਼ ਸਫਾਈ ਬਾਰੇ, ਕਿਉਂਕਿ ਜਿਹੜੇ ਆਪਣੇ ਵਾਸਵੇਸਨ ਨੇ ਜਾਂ ਆਪਣੀਆਂ ਟਾਈਲਾਂ ਨੇ, ਕੰਧਾਂ ਨੇ, ਉਹ ਸਾਫ਼ ਨਹੀਂ ਛੇਤੀ ਹੁੰਦੀਆਂ। ਬਰਤਨ ਨੇ ਹੇਠੋਂ ਕਾਲੇ ਹੁੰਦੇ ਨੇ, ਉਹਨਾਂ ਨੂੰ ਵੀ ਆਪਾਂ ਨੇ ਸਾਫ਼ ਕਰਨ ਨੂੰ ਬਹੁਤ ਟਾਈਮ ਲੱਗ ਜਾਂਦਾ। ਅੱਜ ਆਪਾਂ ਉਹਦੇ ਵਾਸਤੇ ਵੀਡੀਓ ਬਣਾ ਰਹੇ ਹਾਂ, ਜਿਹਦੇ ਲਈ ਆਪਾਂ ਨੇ ਆਹ ਫੈਨ ਲੈ ਲਿਆ। ਆਪਾਂ ਚੁੱਲ੍ਹਾ ਬਾਲ ਲੈਂਦੇ ਹਾਂ ਇੰਟੈਕਸ। ਇਹਦੇ ਵਿੱਚ ਆਪਾਂ ਦੋ ਪੁੜੀਆਂ shampoo ਦੀਆਂ ਪਾ ਲੈਂਦੇ ਹਾਂ, ਕੋਈ ਵੀ shampoo ਹੋਵੇ, ਕੋਈ shampoo ਹੋਵੇ ਉਹੀ ਪਾ ਲਿਓ, ਕਿਉਂਕਿ ਜੰਮ ਜਾਂਦਾ ਜੀ ਚੀਜ਼ ਹਰੇਕ ਕੰਧ ਤੇ, ਆਪਣੀਆਂ ਟਾਈਲਾਂ ਤੇ, ਕਾਂਸਾਂ ਤੇ, ਰਸੋਈਆਂ 'ਚ ਵੀ, ਬਾਥਰੂਮਾਂ 'ਚ ਵੀ, ਹਰੇਕ ਥਾਂ 'ਤੇ ਜੰਮ ਜਾਂਦੀ ਆ। ਲਓ ਜੀ, ਦੋ ਪੁੜੀਆਂ ਆਪਾਂ ਨੇ shampoo ਦੀਆਂ ਪਾ ਲਈਆਂ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪੇਸਟ। ਪੇਸਟ ਕੋਈ ਵੀ ਹੋਵੇ, ਦੰਤ ਮੰਜਣ, ਕੋਈ ਵੀ ਪੇਸਟ ਹੋਵੇ ਤੁਹਾਡੇ ਕੋਲ ਉਹੀ ਪਾ ਲਿਓ। ਇਹਨਾਂ ਨੂੰ ਆਪਾਂ ਕਰਦੇ ਹਾਂ ਮਿਕਸ। ਪੇਸਟ ਨੂੰ ਆਪਾਂ shampoo 'ਚ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਲਓ ਜੀ, ਆਪਣਾ ਪੇਸਟ ਤੇ shampoo ਮਿਕਸ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਨਿਚੋੜ ਲੈਂਦੇ ਹਾਂ ਨਿੰਬੂ। ਇੱਕ ਆਪਾਂ ਨਿੰਬੂ ਨਿਚੋੜ ਲਵਾਂਗੇ। ਆਪਣੇ ਬਰਤਨ ਵੀ ਕਾਲੇ ਹੋ ਜਾਂਦੇ ਨੇ ਹੇਠੋਂ, ਨਿਖਰਦੇ ਨੇ ਜਿਹੜੇ, ਉਹਨਾਂ ਨੂੰ ਵੀ ਸਾਫ਼ ਕਰਨ 'ਚ ਬਹੁਤ ਵਧੀਆ ਉਹ ਹੁੰਦਾ। ਲਓ ਜੀ, ਆਪਾਂ ਇਹ ਚੀਜ਼ਾਂ ਨੂੰ ਵੀ ਮਿਕਸ ਕਰ ਲੈਂਦੇ ਹਾਂ। ਹੁਣ ਇਹਦੇ ਵਿੱਚ ਆਪਾਂ ਇੱਕ ਚਮਚਾ ਇੱਕ ਚਮਚਾ ਆਪਾਂ ਪਾ ਲੈਂਦੇ ਹਾਂ ਮਿੱਠਾ ਸੋਡਾ, ਜਾਣੀ ਕਿ ਬੇਕਿੰਗ ਪਾਊਡਰ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਲਓ ਜੀ, ਦੇਖੋ, ਹੁਣ ਇਹਦੇ ਵਿੱਚ ਆਪਾਂ ਪਾਣੀ ਐਡ ਕਰ ਦਿੰਦੇ ਹਾਂ।
ਲਓ ਜੀ, ਆਪਾਂ ਵਾਸਵੇਸਨ ਤੇ ਆ ਗਏ, ਕਿਉਂਕਿ ਜਦ ਆਪਾਂ ਨੇ ਘਰ ਬਣਾਇਆ ਇਹ, ਜਦ ਇਹਦੀ ਫਿਟਿੰਗ ਪੱਟੀ ਗਈ ਸੀ, ਦੋ ਸਾਲ ਹੋ ਗਏ ਇਹ ਖੜਾ, ਇਹਦੇ 'ਚ ਪਾਣੀ ਨਹੀਂ ਆਉਂਦਾ, ਪਾਣੀ ਨਾ ਆਉਣ ਕਰਕੇ ਚੱਲਦਾ ਨਹੀਂ। ਆਪਾਂ ਇਸੇ ਦੀ ਸਫਾਈ ਕਰਕੇ ਦੇਖਦੇ ਹਾਂ। ਆਹ ਜਿਹੜਾ ਆਪਾਂ ਨੇ ਘੋਲ ਬਣਾਇਆ, ਇਹਦੇ ਉੱਪਰ ਲਗਾ ਦਿੰਨੇ ਆ, ਚੰਗੀ ਤਰ੍ਹਾਂ ਸਾਰੇ ਦੇ ਉੱਪਰ ਲਗਾ ਦਿੰਨੇ ਆ ਘੋਲ ਨੂੰ। ਟੂਟੀ ਤੇ ਵੀ ਲਗਾ ਦੇਵਾਂਗੇ। ਲਓ ਜੀ, ਆਪਾਂ ਇੱਟਾਂ ਤੇ ਵੀ ਲਗਾ ਦਿੰਨੇ ਆ, ਟਾਈਲਾਂ ਤੇ ਵੀ। ਇਹਨੂੰ ਆਪਾਂ ਛੱਡ ਦਿੰਨੇ ਆ ਪੰਜ ਚਾਰ ਮਿੰਟ ਲਈ। ਆਹ ਲਗਾ ਕੇ ਆਪਾਂ ਇਹਨੂੰ ਛੱਡ ਦਿੰਨੇ ਆ, ਫਿਰ ਸਫਾਈ ਕਰਾਂਗੇ। ਇੰਨੇ ਆਪਾਂ ਟਾਈਲਾਂ ਦੇ ਉੱਪਰ ਲਵਾ ਦੇ ਲਗਾ ਦਿੰਨੇ ਆ ਸਾਰੀਆਂ ਤੇ। ਲਓ ਜੀ, ਇਹਨੂੰ ਦਸ ਪੰਦਰਾਂ ਮਿੰਟ ਹੋ ਗਏ ਆਪਣੇ ਵਾਸਵੇਸਨ ਨੂੰ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਲ ਲੈਂਦੇ ਆ, ਦੇਖਦੇ ਆ ਵੀ ਕਿੱਦਾਂ ਦਾ ਰਿਜ਼ਲਟ ਮਿਲਦਾ। ਟੂਟੀ ਨੂੰ ਵੀ ਸਾਫ਼ ਕਰਕੇ ਦੇਖਦੇ ਆ, ਕਿਉਂਕਿ ਜਦ ਚੀਜ਼ ਖੜੀ ਰਹੇ ਜੀ, ਜਦ ਤਾਂ ਰੋਜ਼ ਪਾਣੀ ਡੁੱਲਦਾ, ਆਪਾਂ ਜਦੇ ਹੱਥ ਧੋਂਦੇ ਹਾਂ, ਨਾਲ ਫੇਰ ਦਿੰਦੇ ਹਾਂ। ਹੁਣ ਇਹ ਖੜਨ ਕਰਕੇ ਇਹ ਚਲਾਇਆ ਹੀ ਨਹੀਂ ਹੈਗਾ, ਪਾਣੀ ਨਹੀਂ ਆਉਂਦਾ, ਸਪਲਾਈ ਪੱਟੀ ਗਈ। ਲਓ ਜੀ, ਆਪਾਂ ਪਹਿਲਾਂ ਟਾਈਲਾਂ ਨੂੰ ਸਾਫ਼ ਕਰਦੇ ਹਾਂ, ਕਿਉਂਕਿ ਟਾਈਲਾਂ ਦਾ ਪਾਣੀ ਹੇਠਾਂ ਆਊਗਾ। ਦੇਖੋ ਜੀ, ਕਿੰਨੀਆਂ ਚਮਕਣ ਲੱਗ ਗਈਆਂ ਟਾਈਲਾਂ। ਇਹ ਹਾਰਪਿਕ ਨਾਲ ਵੀ ਵਧੀਆ ਕੰਮ ਕਰ ਰਿਹਾ। ਦੇਖੋ ਟਾਈਲਾਂ ਕਿੰਨੀਆਂ ਸਾਫ਼ ਹੋ ਗਈਆਂ ਜੀ। ਟਾਈਲਾਂ ਆਪਾਂ ਨੇ ਧੋਤੀਆਂ, ਹੁਣ ਆਪਾਂ ਵਾਸਵੇਸਨ ਨੂੰ ਸਾਫ਼ ਕਰਦੇ ਹਾਂ। ਦੇਖੋ ਇੰਨੀ ਭੈੜੀ ਹਾਲਤ ਤੀ ਇਹਦੀ, ਕਿੰਨਾ ਸੋਹਣਾ ਸਾਫ਼ ਹੋ ਗਿਆ। ਟੂਟੀ ਵੀ ਬਹੁਤ ਵਧੀਆ ਹੋ ਗਈ ਜੀ। ਦੇਖੋ ਸੀਮੈਂਟ ਸਮੁੰਟ ਬਹੁਤ ਕੁਛ ਲੱਗਿਆ ਪਿਆ ਤੀ ਇਹ ਤੇ। ਦੇਖੋ ਕਿਵੇਂ ਚਮਕਣ ਲੱਗ ਗਿਆ ਵਾਸਵੇਸਨ। ਦੇਖੋ ਜੀ, ਮੈਂ ਇੰਨਾ ਚਿਰ ਹੋ ਗਿਆ ਤੀ ਇਹਨੂੰ ਸਾਫ਼ ਕਰੇ ਨੂੰ, ਐਂ ਦੂਜੇ ਲੋਟ ਪਿਆ ਤੀ, ਸੀਮੈਂਟ ਸਮੁੰਟ ਬਹੁਤ ਕੁਛ ਲੱਗਿਆ ਹੋਇਆ ਤੀ ਇਹ ਤੇ। ਦੇਖੋ ਕਿੰਨੀ ਤਰ੍ਹਾਂ ਕਿੰਨਾ ਸੋਹਣਾ ਸਾਫ਼ ਹੋ ਗਿਆ, ਹਾਰਪਿਕ ਨਾਲ ਵਧੀਆ ਕੰਮ ਕਰ ਰਿਹਾ ਇਹ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।